ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਜੁੜ ਬੈਠੀ ਸਮੂਹ ਸਾਧ ਸੰਗਤ ਜੀਓ, ਬੜੇ ਪਿਆਰ ਸਤਿਕਾਰ ਸਹਿਤ ਆਪ ਜੀ ਗੁਰ ਚਰਨਾਂ ਵਿੱਚ ਬਿਰਾਜਮਾਨ ਹੋ। ਅੰਮ੍ਰਿਤ ਵੇਲੇ ਤੋਂ ਹੀ ਸਜੇ ਹੋਏ ਇਹਨਾਂ ਦੀਵਾਨਾਂ ਵਿੱਚ ਆਪ ਜੀ ਗੁਰੂ ਦਰਬਾਰ ਵਿੱਚ ਬੈਠ ਕੇ ਸਤਿਗੁਰਾਂ ਦੇ ਪਵਿੱਤਰ ਦਰਬਾਰ ਦੀ ਸ਼ੋਭਾ ਵਧਾ ਰਹੇ ਹੋ। ਆਪ ਜੀ ਨੇ ਅੰਮ੍ਰਿਤ ਬਾਣੀ ਦੇ ਕੀਰਤਨ ਤੋਂ ਉਪਰੰਤ ਇੱਕ ਪਾਵਨ ਸ਼ਬਦ ਦਾ ਪਾਠ ਹੁਣੇ ਹੀ ਸ਼ਰਵਣ ਕੀਤਾ ਹੈ। ਇਹ ਸ਼ਬਦ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਬਚਨ ਹੈ ਰਾਗ ਆਸਾ ਵਿੱਚ। ਲੜੀਵਾਰ ਸ਼ਬਦ ਦੀ ਵਿਚਾਰ ਨੂੰ ਅੱਗੇ ਤੋਰਦਿਆਂ ਹੋਇਆਂ ਇਹਨਾਂ ਕੀਮਤੀ ਅਮੋਲਕ ਬਚਨਾਂ ਨੂੰ ਅਸੀਂ ਅੱਜ ਵਿਚਾਰਨ ਦਾ ਯਤਨ ਕਰਨਾ ਹੈ। ਸੋ ਆਓ, ਜਿਤਨੇ ਵੀ ਆਪ ਜੀ ਗੁਰਮੁਖ ਪਿਆਰੇ ਜੁੜੇ ਹੋ, ਕੁਝ ਕਹਿਣ ਸੁਣਨ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਦਾ ਧਰੀਏ ਧਿਆਨ, ਰਸਨਾ ਨੂੰ ਕਰੋ ਪਵਿੱਤਰ। ਮਹਾਰਾਜ ਅੰਗ ਸੰਗ ਸਹਾਈ ਹੋ ਕੇ ਆਪ ਹੀ ਇਹ ਕਥਾ ਵਾਰਤਾ ਕਰਵਾ ਲੈਣ। ਸੋ ਆਓ ਕਿਰਪਾ ਕਰੋ, ਬੜੇ ਪਿਆਰ ਅਦਬ ਸਹਿਤ ਆਖੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਜੋ ਪਵਿੱਤਰ ਸ਼ਬਦ ਅੱਜ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਹੈ, ਮਹਾਰਾਜ ਇਹ ਬਚਨ ਇੱਕ ਬ੍ਰਾਹਮਣ ਦੇ ਪਰਥਾਏ ਉਚਾਰਨ ਕਰ ਰਹੇ ਹੈ। ਉਸ ਬ੍ਰਾਹਮਣ ਨੂੰ ਰੂਹਾਨੀਅਤ ਸਮਝਾ ਰਹੇ ਆ ਮਹਾਰਾਜ, ਤੇ ਰੂਹਾਨੀਅਤ ਸਮਝਾਉਂਦਿਆਂ ਹੋਇਆਂ ਮਹਾਰਾਜ ਆਖਦਿਆ, ਜੋ ਤੁਸੀਂ ਆਪਣੇ ਧਰਮ ਦੇ ਮੁਤਾਬਕ ਬਾਹਰੀ ਲਿਬਾਸ, ਬਾਹਰੀ ਧਾਰਮਿਕ ਚਿਹਨਾਂ ਤੇ ਜ਼ਿਆਦਾ ਜ਼ੋਰ ਦਿੰਦੇ ਹੋ, ਇਹ ਤੋਂ ਥੋੜਾ ਜਿਹਾ ਤੁਸੀਂ ਆਪਣੇ ਅੰਦਰ ਵਧਣਾ ਸ਼ੁਰੂ ਕਰੋ। ਮਹਾਰਾਜ ਆਖਦੇ ਆ, ਅਸਲੀ ਬ੍ਰਹਮਪੁਣਾ ਕੀ ਹੈ? ਅਜੇ ਬ੍ਰਾਹਮਣ ਜੀ ਤੁਸੀਂ ਉਸ ਗੱਲ ਤੋਂ ਬਿਲਕੁਲ ਅਣਜਾਣ ਹੋ।
ਬ੍ਰਾਹਮਣ ਅਸਲੀ ਉਹੀ ਹੁੰਦਾ ਹੈ ਜਿਹਨੇ ਬ੍ਰਹਮ ਨੂੰ ਪਹਿਚਾਨਿਆ ਹੋਵੇ। ਬ੍ਰਾਹਮਣ ਨਾਮ ਹੀ ਤਾਂ ਦਿੱਤਾ ਗਿਆ ਸੀ ਜਿਹਦੀ ਪਹੁੰਚ ਬ੍ਰਹਮ ਤੱਕ। ਬ੍ਰਹਮ ਕੀ ਹੈ? ਰੱਬ ਹੈ, ਪਰਮਾਤਮਾ ਹੈ। ਜਿਹਦੀ ਪਹੁੰਚ ਬ੍ਰਹਮ ਤੱਕ ਹੋਵੇ, ਜਿਹਦੀ ਬ੍ਰਹਮ ਨਾਲ ਜਾਣ ਪਛਾਣ ਹੋਵੇ, ਜਿਹੜਾ ਬ੍ਰਹਮ ਨਾਲ ਇੱਕਮਿਕ ਹੋਵੇ, ਉਹਨੂੰ ਬ੍ਰਾਹਮਣ ਕਿਹਾ ਜਾਂਦਾ ਹੈ। ਹੁਣ ਉਹ ਬ੍ਰਾਹਮਣ ਇਕੱਲਾ ਜਾਤ ਦਾ ਬ੍ਰਾਹਮਣ ਨਹੀਂ ਹੈ, ਉਹ ਬ੍ਰਾਹਮਣ ਤੇ ਕੋਈ ਵੀ ਹੋ ਸਕਦਾ ਹੈ, ਉਹ ਬ੍ਰਾਹਮਣ ਕੋਈ ਵੀ ਹੋ ਸਕਦਾ ਹੈ। ਇਹ ਨਹੀਂ ਹੈ ਵੀ ਜਿਹੜੇ ਬ੍ਰਾਹਮਣ ਜਾਤ ਵਿੱਚ ਪੈਦਾ ਹੋਏ ਬਸ ਉਹੀ ਬ੍ਰਹਮ ਬ੍ਰਹਮ ਉਹਨਾਂ ਨੂੰ ਮਿਲਣਾ ਨਹੀਂ। ਸਤਿਗੁਰੂ ਜੀ ਨੇ ਆਖਿਆ ਜੋ ਹਕੀਕਤ ਹੈ, ਜੋ ਇਸ ਸੰਸਾਰ ਦੀ ਰੀਤ ਹੈ, ਤੁਸੀਂ ਉਸ ਦੇ ਮੁਤਾਬਕ ਲਕੀਰ ਦੇ ਫਕੀਰ ਬਣੀ ਜਾਂਦੇ ਹੋ। ਮਹਾਰਾਜ ਆਖਦੇ ਆ, ਪਰ ਜਦੋਂ ਤੁਸੀਂ ਆਪਣੀ ਵਿਵੇਕ ਮਤ ਦੀ ਵਰਤੋਂ ਕਰੋਗੇ ਫਿਰ ਤੁਹਾਨੂੰ ਪਤਾ ਲੱਗੇਗਾ ਤੁਸੀਂ ਗਲਤ ਹੋ। ਕਈ ਵਾਰ ਪਤਾ ਵੀ ਹੁੰਦਾ ਵੀ ਅਸੀਂ ਗਲਤ ਹਾਂ, ਪਰ ਬੰਦੇ ਉਹਨੂੰ ਮੰਨਦੇ ਨਹੀਂ ਆ। ਪਤਾ ਅਹਿਸਾਸ ਅੰਦਰ ਹੁੰਦਾ ਵੀ ਆਹ ਕੰਮ ਗਲਤ ਹੈ, ਪਰ ਉਹਨੂੰ ਪਤਾ ਇੱਕ ਰੀਤ ਤੁਰੀ ਆਉਂਦੀ ਹੈ ਵੀ ਇਹ ਤੋਂ ਪਾਸੇ ਨਹੀਂ ਜਾ ਸਕਦੇ ਆਪਾਂ। ਕਈ ਵਾਰ ਉਹਨਾਂ ਨੂੰ ਉਹ ਗੱਲ ਮਜਬੂਰੀ ਵਿੱਚ ਹੀ ਮੰਨਣੀ ਪੈਂਦੀ ਹੈ। ਮਹਾਰਾਜ ਪਰ ਸਤਿਗੁਰ ਤੇ ਕਿਸੇ ਮਜਬੂਰੀ ਵਿੱਚ ਬੱਝੇ ਨਹੀਂ। ਉਹਨਾਂ ਨੇ ਜੋ ਆਖਿਆ ਹੈ ਸਾਧ ਸੰਗਤ ਜੀ, ਸੱਚ ਡੰਕੇ ਦੀ ਚੋਟ ਤੇ ਆਖਿਆ। ਉਹ ਕਿਸੇ ਤੋਂ ਡਰੇ ਨਹੀਂ, ਕਿਸੇ ਤੋਂ ਘਬਰਾਏ ਨਹੀਂ ਆਓ। ਜੇ ਮੇਰਾ ਗੁਰੂ ਨਾਨਕ ਬਾਬਰ ਦੇ ਮੂੰਹ ਤੇ ਕਹਿ ਸਕਦਾ, ਤੇਰਾ ਨਾਮ ਕਿਹਨੇ ਰੱਖਿਆ ਬਾਬਰ, ਤੈਨੂੰ ਬਾਬਰ ਨਹੀਂ ਤੇਰਾ ਨਾਮ ਤੇ ਜਾਬਰ ਹੋਣਾ ਚਾਹੀਦਾ ਸੀ। ਇਹ ਕੋਈ ਛੋਟੀ ਗੱਲ ਨਹੀਂ ਸੀ ਵਕਤ ਦੇ ਬਾਦਸ਼ਾਹ ਨੂੰ ਕਹਿ ਦੇਣਾ ਕਿ ਤੇਰਾ ਨਾਮ ਬਾਬਰ ਨਹੀਂ ਜਾਬਰ ਹੋ ਸਕਦਾ ਹੈ। ਇਹ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੇ ਹਿੱਸੇ ਵਿੱਚ ਆਇਆ ਹੈ। ਜੇ ਉੱਥੇ ਮਹਾਰਾਜ ਸੱਚ ਕਹਿ ਸਕਦੇ ਆ ਤੇ ਇੱਕ ਬ੍ਰਾਹਮਣ ਇੱਕ ਪੰਡਤ ਨੂੰ ਉਪਦੇਸ਼ ਦੇਣ ਲੱਗਿਆ ਮਹਾਰਾਜ ਨਹੀਂ ਝਿਜਕਣਗੇ। ਉੱਥੇ ਹੀ ਸਤਿਗੁਰੂ ਜੀ ਸੱਚ ਹੀ ਕਹਿਣਗੇ ਤੇ ਜੋ ਮਹਾਰਾਜ ਨੇ ਸੱਚ ਹੀ ਆਖਿਆ ਹੈ। ਅੱਜ ਦਾ ਬਚਨ ਆਰੰਭ ਹੁੰਦਾ ਹੈ। ਮਹਾਰਾਜ ਜੀ ਆਖਦੇ ਆ, ਬ੍ਰਾਹਮਣ ਜੀ ਤੁਸੀਂ ਤਿਲਕ ਲਾਉਂਦੇ ਹੋ, ਧੋਤੀ ਬੰਨ੍ਹਦੇ ਹੋ, ਜਨੇਊ ਪਾਉਂਦੇ ਹੋ, ਇਹ ਸਾਰੇ ਧਾਰਮਿਕ ਚਿੰਨ੍ਹ ਨੇ ਨਾ ਬ੍ਰਾਹਮਣ ਦੇ, ਪੰਡਤ ਦੇ। ਮਹਾਰਾਜ ਕਹਿਣ ਲੱਗੇ ਤੁਸੀਂ ਆਪਣਾ ਸਰੀਰ ਸੁੱਚਾ ਰੱਖਦੇ ਹੋ, ਆਖਦੇ ਹੋ ਵੀ ਅਸੀਂ ਉਸ ਬ੍ਰਹਮ ਨੂੰ ਮਿਲੇ ਹੋਏ ਹਾਂ। ਮਹਾਰਾਜ ਆਖਦੇ ਆ, ਅਸਲੀ ਤੁਹਾਨੂੰ ਅੱਜ ਮੈਂ ਦੱਸਦਾ ਵੀ ਅਸਲੀ ਬ੍ਰਹਮ ਪੁਣਾ ਕੀ ਹੁੰਦਾ ਹੈ। ਉੱਥੇ ਫਿਰ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਹੈ। ਹਜ਼ੂਰ ਆਖਦੇ ਆ, ਕਾਇਆ ਬ੍ਰਹਮ ਮਨ ਹੈ ਧੋਤੀ।
ਕਾਇਆ ਬ੍ਰਹਮ ਮਨ ਹੈ ਧੋਤੀ, ਗਿਆਨ ਜਨੇਊ ਧਿਆਨ ਕੁਸ ਪਾਤੀ। ਇਹ ਆਰੰਭ ਦੀਆਂ ਤੁਕਾਂ ਨੇ। ਮਹਾਰਾਜ ਜੀ ਆਖਦੇ ਆ ਕਾਇਆ ਬ੍ਰਹਮਾ, ਜਿਹੜਾ ਇਹ ਸਰੀਰ ਹੈ, ਸਰੀਰ ਹਜ਼ੂਰ ਕਹਿਣ ਲੱਗੇ ਸਰੀਰ ਨੂੰ ਤੁਸੀਂ ਸਮਝੋ ਬ੍ਰਾਹਮਣ ਜੀ, ਇਹ ਸਰੀਰ ਬ੍ਰਾਹਮਣ ਹੈ, ਇਹ ਸਮਝੋ ਤੁਸੀਂ। ਤੁਸੀਂ ਆਪਣੇ ਆਪ ਨੂੰ ਥੋੜਾ ਜਿਹਾ ਪਾਸੇ ਰੱਖ ਦਿਓ। ਇਹ ਸਰੀਰ ਨੂੰ, ਜਿਹੜਾ ਸਰੀਰ ਪਰਮਾਤਮਾ ਦੇ ਨਾਮ ਨੂੰ ਜਪ ਕੇ ਸੁੱਚਾ ਹੋ ਚੁੱਕਾ ਹੈ, ਤੁਸੀਂ ਸਮਝੋ ਉਹ ਸਰੀਰ ਬ੍ਰਾਹਮਣ ਹੈ। ਇਕੱਲੀ ਉਹ ਕਾਇਆ ਨਹੀਂ ਜਿਹੜੀ ਕਾਇਆ ਬਾਹਰੋਂ ਤੇ ਧਾਰਮਿਕ ਲਿਬਾਸ ਪਾਈ ਫਿਰਦੀ, ਅੰਦਰ ਕੋਈ ਵਿਕਾਰ ਨਹੀਂ ਛੱਡਦੀ, ਅੰਦਰੋਂ ਲੋਭ ਨਾਲ ਗਰਸੀ ਹੋਈ ਹੈ, ਅੰਦਰੋਂ ਵਾਸ਼ਨਾ ਨਾਲ ਭਰੀ ਹੋਈ ਹੈ ਉਹ ਉਹ ਦੇਹੀ। ਮਹਾਰਾਜ ਕਹਿਣ ਲੱਗੇ ਉਹ ਦੇਹੀ ਤੁਸੀਂ ਭਾਵੇਂ ਜਿੰਨਾ ਮਰਜ਼ੀ ਹਵਨ ਕਰੀ ਚੱਲੋ, ਜਿੰਨਾ ਮਰਜ਼ੀ ਤੀਰਥਾਂ ਦਾ ਇਸ਼ਨਾਨ ਕਰੀ ਚੱਲੋ, ਫਿਰ ਉਹ ਦੇਹੀ ਪਵਿੱਤਰ ਨਹੀਂ ਹੋਣੀ। ਉਹ ਦੇਹੀ ਮੈਲੀ ਹੈ, ਦੇਹੀ ਵਿਕਾਰੀ ਹੈ, ਉਹ ਫਿਰ ਵਿਕਾਰੀ ਹੀ ਰਹੇਗੀ। ਮਹਾਰਾਜ ਆਖਦੇ ਜਿਹੜਾ ਸਰੀਰ ਪਰਮਾਤਮਾ ਦੇ ਨਾਮ ਨੂੰ ਜਪਦਾ, ਸਮਝ ਲਓ ਉਹ ਕਾਇਆ ਬ੍ਰਹਮਾ, ਉਹ ਕਾਇਆ ਹੀ ਫਿਰ ਸਮਝ ਲਓ ਬ੍ਰਾਹਮਣ ਜੀ ਬ੍ਰਾਹਮਣ ਹੈ। ਤੇ ਆਖਿਆ ਮਨ ਹੈ ਧੋਤੀ, ਜੇ ਤੁਹਾਡਾ ਮਨ ਪਵਿੱਤਰ ਹੈ ਨਾਮ ਜਪ ਜਪ ਕੇ, ਮੈਂ ਸੋਚਦਾ ਵਾਂ ਜਿਹੜੀ ਤੁਸੀਂ ਧੋਤੀ ਪਾਉਂਦੇ ਹੋ ਫਿਰ ਤੁਹਾਡਾ ਮਨ ਹੀ ਉਹ ਪਵਿੱਤਰ ਧੋਤੀ ਬਣ ਜਾਂਦਾ ਹੈ। ਜੇ ਤੁਸੀਂ ਪਰਮਾਤਮਾ ਦੇ ਨਾਮ ਨੂੰ ਜਪ ਕੇ ਮਨ ਨੂੰ ਸਾਫ਼ ਕੀਤਾ ਹੋਇਆ, ਮੈਲਾ ਮਨ ਨਹੀਂ, ਪਵਿੱਤਰ ਮਨ, ਕਿਉਂਕਿ ਮੈਲਾ ਮਨ ਤੇ ਹਰ ਇੱਕ ਦਾ ਹੈ। ਜੇ ਮਹਾਰਾਜ ਇਹਨਾਂ ਦੇ ਧਾਰਮਿਕ ਚਿਹਨਾਂ ਦੀ ਗੱਲ ਕਰਦੇ ਆ, ਹਜ਼ੂਰ ਆਖਦੇ ਆ ਤੁਸੀਂ ਧੋਤੀ ਨਹੀਂ ਪਾਉਂਦੇ ਤੇ ਆਖਦੇ ਹੋ ਸਾਡਾ ਬ੍ਰਹਮਪੁਣਾ ਅਧੂਰਾ ਹੈ, ਧੋਤੀ ਬਿਨਾ, ਤਿਲਕ ਬਿਨਾ, ਜਨੇਊ ਪੁਣਾ, ਉਹ ਮੰਨਦੇ ਆ ਨਾ ਉਹ ਵੀ ਇਹਨਾਂ ਦੇ ਬਿਨਾ ਤੇ ਸਾਡਾ ਬ੍ਰਹਮਪੁਣਾ ਅਧੂਰਾ ਹੈ, ਇਹਦੇ ਬਿਨਾ ਤੇ ਅਸੀਂ ਬ੍ਰਾਹਮਣ ਅਖਵਾ ਹੀ ਨਹੀਂ ਸਕਦੇ। ਮਹਾਰਾਜ ਆਖਦੇ ਆ ਫਿਰ ਅਸਲੀ ਬ੍ਰਾਹਮਣ ਐਵੇਂ ਅਖਵਾਓ, ਆਪਣਾ ਮਨ ਸਾਫ਼ ਬਣਾਓ ਧੋਤੀ। ਜੇ ਤੁਹਾਡਾ ਮਨ ਸਾਫ਼ ਹੈ ਸਮਝ ਲਓ ਫਿਰ ਤੁਸੀਂ ਧੋਤੀ ਧਾਰਨ ਕੀਤੀ ਹੋਈ ਹੈ। ਅੱਗੇ ਆਖਦੇ ਜਿਹੜਾ ਤੁਸੀਂ ਜਨੇਊ ਪਾਇਆ ਹੈ, ਤੁਸੀਂ ਦੋਹਰੇ ਧਾਗੇ ਦਾ ਜਨੇਊ ਵੱਟਦੇ ਹੋ, ਤੇਹਰੇ ਧਾਗੇ ਦਾ ਜਨੇਊ ਵੱਟਦੇ ਹੋ। ਇਹ ਵੀ ਚਲੋ ਜੋ ਜਨੇਊ ਪਾਉਂਦੇ ਸਨ, ਜਿੱਦਣ ਗੁਰੂ ਨਾਨਕ ਜੀ ਨੂੰ ਜਨੇਊ ਪਾਉਣ ਦੀ ਗੱਲ ਤੁਰੀ ਸੀ ਨਾ ਮਹਾਰਾਜ ਨੂੰ, ਤੇ ਸਾਧ ਸੰਗਤ ਮਹਾਰਾਜ ਨੇ ਜਨੇਊ ਧਾਰਨ ਨਹੀਂ ਕੀਤਾ ਨਾ ਗੁਰੂ ਸਾਹਿਬ ਜੀ ਨੇ। ਪਰ ਜਿਹੜਾ ਜਨੇਊ ਹੈ, ਮਹਾਰਾਜ ਨੇ ਆਖਿਆ ਵੀ ਤੁਹਾਡੇ ਤੇ ਜਨੇਊ ਵਿੱਚ ਹੀ ਫਰਕ ਹੈ। ਤੁਹਾਡਾ ਜਨੇਊ ਖੱਤਰੀ ਦਾ ਹੋਰ ਹੈ, ਸ਼ੂਦਰ ਦਾ ਹੋਰ ਹੈ, ਵੈਸ਼ ਦਾ ਹੋਰ ਹੈ, ਬ੍ਰਾਹਮਣ ਦਾ ਹੋਰ ਹੈ। ਇਹਨਾਂ ਵਿੱਚ ਇਵੇਂ ਹੁੰਦਾ ਵੀ ਬ੍ਰਾਹਮਣ ਦਾ ਜਨੇਊ ਦੋਹਰੇ ਜਾਂ ਤੇਹਰੇ ਧਾਗੇ ਦਾ ਹੁੰਦਾ ਹੈ, ਇਹ ਛਤਰੀ ਦਾ ਹੋਰ ਤਰ੍ਹਾਂ ਢੰਗ ਦਾ ਹੁੰਦਾ ਹੈ, ਵੈਸ਼ ਦਾ ਹੋਰ ਤਰ੍ਹਾਂ ਦੇ ਢੰਗ ਦਾ ਹੁੰਦਾ ਹੈ। ਜਨੇਊ ਪਾਉਂਦੇ ਸਾਰੇ ਆ, ਪਰ ਉਹਨਾਂ ਦੇ ਜਨੇਊ ਦਾ ਆਕਾਰ, ਜਨੇਊ ਦੀ ਬਣਤਰ ਵੱਖ-ਵੱਖ ਹੁੰਦੀ ਹੈ। ਮਹਾਰਾਜ ਨੇ ਆਖਿਆ ਤੁਹਾਡਾ ਤੇ ਜਨੇਊ ਹੀ ਨਹੀਂ ਏਕਾ ਪੈਦਾ ਕਰਦਾ ਪਿਆ, ਤੇ ਤੁਸੀਂ ਇੱਕ ਰੱਬ ਨੂੰ ਕਿਵੇਂ ਅਰਾਧ ਲੋਗੇ? ਤੁਸੀਂ ਤੇ ਇੱਥੇ ਹੀ ਵਿਤਕਰਾ ਪਾਈ ਜਾਂਦੇ ਹੋ। ਹੁਣ ਸਾਡੇ ਵਿੱਚ ਵਿਤਕਰਾ ਨਹੀਂ ਹੈ ਵੀ ਫਲਾਣੀ ਜਾਤ ਵਾਲਾ ਆ ਗਾਤਰਾ ਪਾਏਗਾ, ਫਲਾਣੀ ਜਾਤ ਵਾਲਾ ਇਹ ਕਿਰਪਾਨ ਪਾਏਗਾ, ਨਹੀਂ। ਮਹਾਰਾਜ ਨੇ ਆਖਿਆ ਜਦੋਂ ਅੰਮ੍ਰਿਤ ਛਕ ਲਿਆ, ਕੋਈ ਕਿਸੇ ਜਾਤ ਦਾ, ਕੋਈ ਕਿਸੇ ਬਰਾਦਰੀ ਦਾ, ਉੱਥੇ ਸਾਰੀਆਂ ਜਾਤਾਂ ਹੀ ਮੁਕਾ ਦਿੱਤੀਆਂ। ਮਹਾਰਾਜ ਨੇ ਆਖਿਆ ਪੰਜ ਕਕਾਰ ਹਰ ਇੱਕ ਨੇ ਪਾਉਣੇ ਆ ਤੇ ਬਸ ਪਾਉਣੇ ਆ। ਮੈਂ ਇਹ ਸਿਸਟਮ ਹੀ ਖਤਮ ਕੀਤਾ ਵੀ ਇਹ ਫਲਾਣੀ ਜਾਤ ਦੀ ਗਾਤਰਾ ਥੋੜ੍ਹਾ ਇਸ ਢੰਗ ਦਾ ਹੋਏਗਾ, ਉਹਦਾ ਆਹ ਰੰਗ ਹੋਏਗਾ। ਮਹਾਰਾਜ ਨੇ ਆਖਿਆ ਨਹੀਂ, ਫਿਰ ਤੇ ਵਿਤਕਰਾ ਹੀ ਰਹਿ ਗਿਆ ਉਸੇ ਤਰ੍ਹਾਂ। ਮੈਂ ਇਹੀ ਸਾਡੇ ਅੰਦਰੋਂ ਇੱਕ ਦੂਜੇ ਪ੍ਰਤੀ ਈਰਖਾ ਦਵੈਖ ਭਾਵ ਹੀ ਤੇ ਖਤਮ ਕਰਨਾ। ਪਰ ਇਹਨਾਂ ਵਿੱਚ ਥੋੜ੍ਹਾ ਜਿਵੇਂ ਉਹ ਜਨੇਊ ਵੀ ਵੱਖ-ਵੱਖ ਧਾਗੇ ਦਾ ਹੁੰਦਾ ਹੈ। ਇੱਥੇ ਮਹਾਰਾਜ ਆਖਦੇ ਆ ਭਾਈ ਜਿਹੜਾ ਮੇਰਾ ਜਨੇਊ ਹੈ ਉਹ ਹੈ ਗਿਆਨ ਦਾ। ਜੇ ਤੁਹਾਨੂੰ ਆਪਣਾ ਗਿਆਨ ਹੈ ਕਿ ਮੈਂ ਦੁਨੀਆ ਤੇ ਕਰਨ ਕੀ ਆਇਆ ਹਾਂ, ਮੈਂ ਦੁਨੀਆ ਤੇ ਕਰ ਕੀ ਰਿਹਾ, ਜਦੋਂ ਮੇਰੇ ਕਰਮ ਨੇ, ਇਹ ਮੇਰੇ ਕਰਮ ਮੈਨੂੰ ਕਿਸ ਪਾਸੇ ਲੈ ਕੇ ਜਾਣਗੇ, ਇਹ ਗਿਆਨ ਹੈ ਜੀ। ਜੇ ਤੁਸੀਂ ਇਹਨਾਂ ਚੀਜ਼ਾਂ ਦਾ ਡਾਇਲਸਿਸ ਕਰਦੇ ਹੋ ਨਾ, ਸਮਝ ਲਓ ਤੁਹਾਨੂੰ ਗਿਆਨ ਹੈ, ਤੁਸੀਂ ਫਿਰ ਗਿਆਨ ਵਾਲੇ ਪਾਸੇ ਤੁਰੇ ਹੋ। ਪਰ ਜੇ ਤੁਸੀਂ ਕਰੀ ਜਾਂਦੇ ਹੋ, ਉਹ ਤੇ ਸੋਚ ਵਿਚਾਰ ਹੀ ਨਹੀਂ, ਇਹਦਾ ਮਤਲਬ ਮੈਂ ਗਿਆਨ ਵਿੱਚ ਨਹੀਂ ਕਰ ਰਿਹਾ, ਮੈਂ ਸਭ ਕੁਝ ਹਨੇਰੇ ਵਿੱਚ ਹੀ ਤੀਰ ਛੱਡੀ ਜਾਂਦਾ ਹਾਂ। ਗਿਆਨ ਗਿਆਨੀ ਬੰਦਾ ਸੋਚੇਗਾ ਵੀ ਜੋ ਮੈਂ ਕੰਮ ਕਰਨਾ ਇਹਦਾ ਮੈਨੂੰ ਕਿੰਨਾ ਕੁ ਫਾਇਦਾ ਹੋਣਾ। ਇਹ ਕੰਮ ਮੇਰੇ ਵੱਲੋਂ ਕੀਤਾ ਠੀਕ ਹੈ, ਮੇਰੇ ਗੁਰੂ ਨੇ ਮੈਨੂੰ ਕੰਮ ਇਹ ਕਰਨ ਲਈ ਆਖਿਆ ਜੋ ਮੈਂ ਕਰਨ ਲੱਗਾ, ਆਹ ਗਿਆਨ ਹੁੰਦਾ ਹੈ ਵੀ ਉਹਨੂੰ ਚੰਗੀ ਤਰ੍ਹਾਂ ਵਿਚਾਰਨਾ, ਸੋਚਣਾ। ਮਹਾਰਾਜ ਆਖਦੇ ਆ ਗਿਆਨ ਜਨੇਊ, ਮੈਂ ਤੇ ਗਿਆਨ ਦਾ ਹੀ ਜਨੇਊ ਧਾਰਨ ਕੀਤਾ ਤੇ ਬ੍ਰਾਹਮਣ ਜੀ ਤੁਸੀਂ ਵੀ ਗਿਆਨ ਦਾ ਜਨੇਊ ਪਾਓ ਜੇ ਵਾਕਈ ਬ੍ਰਹਮ ਤੱਕ ਪਹੁੰਚਣਾ ਚਾਹੁੰਦੇ ਹੋ। ਫਿਰ ਆਖਦੇ ਆ ਧਿਆਨ ਕੁਸਪਾਤੀ। ਸਾਧ ਸੰਗਤ ਜੀ ਇੱਕ ਹੋਰ ਢੰਗ ਹੁੰਦਾ ਹੈ ਬ੍ਰਾਹਮਣਾਂ ਵਿੱਚ, ਕੁਸਪਾਤੀ। ਕੁਸਪਾਤੀ ਸ਼ਬਦ ਬਣਿਆ, ਪਾਤੀ ਦਾ ਅਰਥ ਹੱਥ ਹੈ, ਕੁਸ ਦਾ ਅਰਥ ਕੁਸ਼ਾ, ਦੱਬ ਕਹਿ ਲਓ ਤੁਸੀਂ, ਸੌਖੇ ਸਮਝਾਂਗੇ ਆਪਾਂ ਦੱਬ। ਆਮ ਦਰਿਆਵਾਂ ਦੇ ਕਿਨਾਰੇ ਤੇ ਮਿਲ ਦੱਬ ਲੱਗੀ ਹੁੰਦੀ ਹੈ। ਦੱਬ ਜਦੋਂ ਬ੍ਰਾਹਮਣ ਕੁਝ ਪੂਜਾ ਪਾਠ ਕਰਦੇ ਆ ਨਾ ਜਾਂ ਹਵਨ ਕਰਦੇ ਆ ਨਾ, ਇੱਕ ਇੱਕ ਨਾ ਦੱਬ ਦਾ ਛੱਲਾ ਬਣਾ ਕੇ ਆਪਣੀ ਉਂਗਲ 'ਚ ਪਾਉਂਦੇ ਆ।
ਆਖਦੇ ਆ ਲਿਖਿਆ ਹੋਇਆ ਵੀ ਚੀਚੀ ਦੀ ਨਾਲ ਦੀ ਉਂਗਲ ਵਿੱਚ ਇਹ ਦੱਬ ਦਾ ਛੱਲਾ ਪਾਇਆ ਜਾਂਦਾ ਹੈ ਬਣਾ ਕੇ, ਜਦੋਂ ਇਹ ਪੂਜਾ ਪਾਠ ਕੋਈ ਵਿਸ਼ੇਸ਼ ਇਹਨਾਂ ਕਰਨੀ ਹੁੰਦੀ ਹੈ ਜਾਂ ਹਵਨ ਕਰਨਾ ਹੁੰਦਾ ਹੈ। ਮਹਾਰਾਜ ਉਹ ਕਹਿੰਦੇ ਆ, ਕਹਿਣ ਲੱਗੇ ਮੈਂ ਦੱਬ ਦਾ ਵੀ ਛੱਲਾ ਨਹੀਂ ਪਾਉਂਦਾ, ਮੈਂ ਕੋਈ ਇਸ ਤਰਕ ਵਿੱਚ ਨਹੀਂ ਪੈਂਦਾ ਵੀ ਇਹ ਪੂਜਾ ਪਾਠ ਕਰ ਲਿਆ ਗਿਆ, ਦੱਬ ਦਾ ਛੱਲਾ ਪਾਉਣਾ ਜ਼ਰੂਰੀ ਹੀ ਜ਼ਰੂਰੀ ਹੈ, ਦੱਬ ਵਿਛਾਉਣੀ ਜ਼ਰੂਰੀ ਹੀ ਜ਼ਰੂਰੀ ਹੈ। ਮਹਾਰਾਜ ਆਖਦੇ ਆ ਮੇਰੇ ਕੋਲ ਧਿਆਨ ਦਾ ਛੱਲਾ ਹੈ, ਜਿਹੜਾ ਛੱਲਾ ਕਦੀ ਉਤਰਦਾ ਹੀ ਨਹੀਂ ਹੈ। ਇਹ ਥੋੜੇ ਵੀ ਪੂਜਾ ਕਰਨ ਲੱਗਿਆ ਦੱਬ ਦਾ ਛੱਲਾ ਪਾ ਲਿਆ, ਫਿਰ ਉਸੇ ਤਰ੍ਹਾਂ। ਮਹਾਰਾਜ ਆਖਦੇ ਆ ਪੂਜਾ ਤੇ ਪ੍ਰਮਾਤਮਾ ਦੀ ਹਰ ਪਲ ਹੋਣੀ ਚਾਹੀਦੀ ਹੈ, ਹਰ ਪਲ ਉਹਦਾ ਨਾਮ ਜਪਣਾ ਚਾਹੀਦਾ ਹੈ। ਮੈਂ ਧਿਆਨ ਦਾ ਛੱਲਾ ਪਾਇਆ ਹੋਇਆ ਹੈ, ਜੋ ਧਿਆਨ ਮੇਰੀ ਜ਼ਿੰਦਗੀ ਚੋਂ ਨਾ ਉੱਠਦਿਆਂ, ਨਾ ਬੈਠਦਿਆਂ, ਨਾ ਸੌਂਦਿਆਂ, ਨਾ ਖਾਂਦਿਆਂ ਵਿਸਰਦਾ ਹੈ। ਇਹ ਧਿਆਨ ਹਮੇਸ਼ਾ ਮੇਰੇ ਕੋਲ ਰਹਿੰਦਾ ਹੈ। ਮਹਾਰਾਜ ਨੇ ਆਖਿਆ ਗਿਆਨ ਜਨੇਊ ਧਿਆਨ ਕੁਸਪਾਤੀ। ਫਿਰ ਅੱਗੇ ਆਖਦੇ ਆ ਹਰ ਨਾਮਾ ਜਸ ਜਾਚੋ ਨਾਉ। ਮੈਂ ਤੇ ਜਦੋਂ ਵੀ ਰੱਬ ਕੋਲੋਂ ਮੰਗਦਾ ਹਾਂ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੀ ਮੰਗਦਾ ਹਾਂ। ਬ੍ਰਾਹਮਣ ਜੀ, ਉਸ ਪਰਮਾਤਮਾ ਕੋਲੋਂ ਉਹਦਾ ਜਸ ਮੰਗਿਆ ਕਰੋ ਕਿ ਰੱਬ ਜੀ ਤੇਰੇ ਗੁਣਾਂ ਨੂੰ ਗਾਈਏ, ਤੇਰੀ ਬੰਦਗੀ ਕਰੀਏ। ਆਖਦੇ ਆ ਜਦੋਂ ਤੁਸੀਂ ਨਾਮ ਦੀ ਦਾਤ ਰੋਜ਼ ਮੰਗੋਗੇ ਨਾ, ਫਿਰ ਜਿੱਦਣ ਗੁਰੂ ਤਰੁੱਠ ਗਿਆ, ਗੁਰ ਪ੍ਰਸਾਦੀ ਬ੍ਰਹਮ ਸਮਾਓ। ਜਦੋਂ ਤੁਸੀਂ ਆਹ ਤਰੀਕੇ ਅਪਣਾ ਲਏ, ਮਨ ਤੁਹਾਡਾ ਪਵਿੱਤਰ ਹੋ ਗਿਆ, ਗਿਆਨ ਦਾ ਜਨੇਊ ਆ ਗਿਆ, ਧਿਆਨ ਦਾ ਛੱਲਾ ਪਾ ਲਿਆ ਤੇ ਹਵਨ ਕਰਕੇ ਪੂਜਾ ਕਰਕੇ ਜਦੋਂ ਹਰ ਪਲ ਤੁਸੀਂ ਨਾਮ ਹੀ ਨਾਮ ਮੰਗਣਾ, ਤੇ ਜਦੋਂ ਫਿਰ ਗੁਰੂ ਖੁਸ਼ ਹੋ ਗਿਆ, ਗੁਰੂ ਦੀ ਕਿਰਪਾ ਹੋਏਗੀ, ਫਿਰ ਪਤਾ ਕੀ ਮਿਲੇਗਾ ਤੁਹਾਨੂੰ? ਕਹਿ ਦਿੱਤਾ ਗੁਰ ਪ੍ਰਸਾਦੀ ਬ੍ਰਹਮ ਸਮਾਓ, ਤੁਸੀਂ ਉਸ ਬ੍ਰਹਮ ਵਿੱਚ ਇੱਕ ਮਿੱਕ ਹੋ ਜਾਓਗੇ, ਫਿਰ ਤੁਸੀਂ ਅਸਲੀ ਬ੍ਰਾਹਮਣ ਅਖਵਾਓਗੇ। ਜਿਹਨੂੰ ਇਹ ਕਬੀਰ ਸਾਹਿਬ ਜੀ ਵਰਗੇ ਵੀ ਕਹਿੰਦੇ ਆ, ਮਹਾਰਾਜ ਵੀ ਆਖਦੇ ਆ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ ਏਕ ਸ਼ਬਦ ਲਿਵ ਲਾਏ। ਅਸਲੀ ਬ੍ਰਹਮ ਪੁਣਾ ਉਹ ਹੈ ਜਿਹੜਾ ਇੱਕ ਬ੍ਰਹਮ ਵਿੱਚ, ਇੱਕ ਪਰਮਾਤਮਾ ਵਿੱਚ ਅੱਠੇ ਪਹਿਰ ਧਿਆਨ ਲਾਈ ਰੱਖਦਾ ਹੈ। ਅਸਲੀ ਬ੍ਰਹਮਪੁਣਾ ਤੇ ਉਹ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਭਾਈ ਗਿਆਨ ਧਿਆਨ ਇਹ ਚੀਜ਼ਾਂ ਜ਼ਰੂਰੀ ਨੇ। ਫਿਰ ਅੱਗੇ ਮਹਾਰਾਜ ਨੇ ਆਖਿਆ, ਹਜ਼ੂਰ ਕਹਿਣ ਲੱਗੇ ਪਾਂਡੇ ਐਸਾ ਬ੍ਰਹਮ ਵਿਚਾਰ। ਇਹ ਪੰਡਤ ਹੈ ਬ੍ਰਾਹਮਣ ਜੀ, ਜਿਹੜਾ ਮੈਂ ਤੁਹਾਨੂੰ ਆ ਬ੍ਰਹਮਪੁਣਾ ਦੱਸਿਆ, ਆ ਕੰਮ ਕਰੋ।
ਇਹ ਤੇ ਥੋੜੀ ਜੀ ਵਿਚਾਰ ਕਰੋ ਵੀ ਸਾਡਾ ਮਨ ਪਵਿੱਤਰ ਹੈ। ਧੋਤੀ ਬਣ ਕੇ ਨਹੀਂ ਗੱਲ ਬਣਨੀ, ਮਨ ਪਵਿੱਤਰ ਕਰਕੇ ਗੱਲ ਬਣਨੀ ਹੈ। ਇਕੱਲਾ ਜਨੇਊ ਪਾ ਕੇ ਨਹੀਂ ਗੱਲ ਬਣਨੀ, ਧਿਆਨ ਲੈ ਕੇ ਗੱਲ ਬਣਨੀ ਹੈ। ਆ ਕੁਸ਼ਾ ਦਾ ਛੱਲਾ ਪਾ ਕੇ ਨਹੀਂ ਗੱਲ ਬਣਨੀ, ਧਿਆਨ ਟਿਕਾ ਕੇ ਗੱਲ ਬਣਨੀ ਹੈ। ਤੇ ਮਹਾਰਾਜ ਆਖਦੇ ਆ, ਇਸ ਕਰਕੇ ਤਾਂ ਆਖਿਆ ਪਾਂਡੇ ਐਸਾ ਬ੍ਰਹਮ ਵਿਚਾਰ, ਇਹਦੀ ਵਿਚਾਰ ਕਰਿਆ ਕਰੋ ਜੇ ਕਰਨੀ ਹੁੰਦੀ ਹੈ ਤੇ ਵੀ ਐਵੇਂ ਬ੍ਰਹਮ ਮਿਲਣਾ ਆਪਾਂ ਨੂੰ, ਐਵੇਂ ਰੱਬ ਤੱਕ ਪਹੁੰਚਿਆ ਜਾਣਾ। ਤੇ ਮਹਾਰਾਜ ਆਖਦੇ ਆ, ਨਾਮੇ ਸੁੱਚ ਨਾਮੋ ਪੜੋ, ਨਾਮੇ ਚੱਜ ਆਚਾਰ। ਨਾਮ ਹੀ ਸੁਚਮਤਾ ਹੈ, ਨਾਮ ਹੀ ਆਪਾਂ ਤੁਸੀਂ ਸ਼ਲੋਕ ਪੜ੍ਹਦੇ ਹੋ, ਵੇਦ ਪੜ੍ਹਦੇ ਹੋ, ਕੁਝ ਨਹੀਂ, ਬਸ ਨਾਮ ਹੀ ਪੜ੍ਹਨਾ, ਨਾਮ ਹੀ ਤੁਹਾਡੇ ਲਈ ਸਾਰੇ ਸ਼ਲੋਕ ਨੇ, ਸਾਰੇ ਮੰਤਰ ਨੇ, ਸਾਰੇ ਵੇਦ ਨੇ। ਨਾਮੇ ਸੁੱਚ ਨਾਮੋ ਪੜੋ, ਨਾਮੇ ਚੱਜ ਆਚਾਰ। ਜਿਹੜੇ ਵੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਚਰਣ ਬਣਾਇਆ ਹੋਇਆ ਹੈ, ਕਿਉਂਕਿ ਇਹਨਾਂ ਦੀਆਂ ਮਰਿਆਦਾਵਾਂ ਹੁੰਦੀਆਂ ਨੇ ਵੱਖ-ਵੱਖ ਪੂਜਾ ਕਰਨ ਦੀਆਂ ਨਾ, ਆਰਤੀ ਕਰਨ ਦੇ। ਮਹਾਰਾਜ ਆਖਦੇ ਹੋ ਸਾਰੇ ਆਚ ਆਚਾਰ ਛੱਡ ਦਿਓ, ਨਾਮ ਜਪੋ। ਨਾਮ ਜਪਣ ਦਾ ਕੋਈ ਢੰਗ ਨਹੀਂ, ਨਾਮ ਜਿਵੇਂ ਮਰਜ਼ੀ ਜਪੋ, ਨਾਮ ਨੇ ਤੁਹਾਡਾ ਉਧਾਰ ਕਰਨਾ ਹੀ ਕਰਨਾ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਆਖਦੇ ਆ, ਇਸ ਕਰਕੇ ਪਾਂਡੇ ਜੀ, ਬ੍ਰਾਹਮਣ ਸਾਹਿਬ, ਐਵੇਂ ਤੁਸੀਂ ਥੋੜੀ ਜੀ ਵਿਚਾਰ ਕਰੋ ਤਾਂ ਗੱਲ ਬਣਨੀ ਹੈ, ਧਰਮ ਤਾਂ ਕਮਾਇਆ ਜਾਣਾ। ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੇ ਸੁਚ ਨਾਮੋ ਪੜੋ, ਨਾਮੇ ਚੱਜ ਆਚਾਰ ਰਹਾਓ। ਫਿਰ ਅੱਗੇ ਆਖਦੇ ਆ, ਬਾਹਰ ਜਨੇਊ, ਜਿਹੜਾ ਤੁਸੀਂ ਬਾਹਰੀ ਜਨੇਊ ਪਾਇਆ ਹੋਇਆ, ਇਹ ਪਤਾ ਕਿੰਨਾ ਚਿਰ ਹੈ? ਜਿੰਨਾ ਚਿਰ ਤੱਕ ਤੁਹਾਡਾ ਸਰੀਰ ਹੈ, ਸਰੀਰ ਵਿੱਚ ਜੋਤ ਟਿਕੀ ਹੈ, ਬਸ ਨਾਲ ਹੀ। ਜਿੱਦਣ ਸਰੀਰ ਚੋਂ ਜੋਤ ਨਿਕਲ ਗਈ, ਆਹ ਜਨੇਊ ਕਿਸੇ ਕੰਮ ਦਾ ਨਹੀਂ, ਇਹ ਨਾਲ ਹੀ ਸੜ ਜਾਣਾ ਫਿਰ ਇਸ ਸਰੀਰ ਦੇ, ਇਹਨੇ ਬਚਣਾ ਨਹੀਂ ਬਚਣਾ। ਇਸ ਕਰਕੇ ਇਹ ਜਨੇਊ ਓਨਾ ਚਿਰ ਹੈ ਜਿੰਨਾ ਚਿਰ ਵਿੱਚ ਜੋਤ ਹੈ, ਪਰ ਜਿਹੜਾ ਜਨੇਊ ਤੁਹਾਨੂੰ ਮੈਂ ਗਿਆਨ ਦਾ ਦਿੱਤਾ, ਇਹ ਮਰਨ ਤੋਂ ਬਾਅਦ ਵੀ ਨਾਲ ਰਹੇਗਾ, ਇਹ ਨਹੀਂ ਖਤਮ ਹੋਣਾ, ਇਹ ਨਹੀਂ ਮਿਟਣਾ। ਮਹਾਰਾਜ ਆਖਦੇ ਆ, ਬਾਹਰ ਜਨੇਊ ਜਿੱਚਰ ਜੋਤ ਹੈ ਨਾਲ, ਉਹ ਬਾਹਰ ਦਾ ਜਨੇਊ ਓਨਾ ਚਿਰ ਹੈ ਜਿੰਨਾ ਚਿਰ ਰੱਬ ਦੀ ਬਖਸ਼ਿਸ਼ ਕੀਤੀ ਹੋਈ ਜੋਤ, ਉਹਦੀ ਸਤਾ, ਉਹਦੀ ਆਤਮਾ ਤੁਹਾਡੇ ਅੰਦਰ ਹੈ। ਫਿਰ ਅੱਗੇ ਆਖਿਆ, ਧੋਤੀ ਟਿੱਕਾ ਨਾਮ ਸਮਾਲ। ਧੋਤੀ, ਮੱਥੇ ਦਾ ਤਿਲਕ, ਟਿੱਕਾ ਲਾਉਣਾ, ਇਹ ਸਭ ਕੁਝ ਨਾਮ ਹੈ। ਤੁਸੀਂ ਨਾਮ ਨੂੰ ਸੰਭਾਲੋ, ਸਭ ਕੁਝ ਪ੍ਰਵਾਨ ਹੋ ਜਾਏਗਾ। ਐਥੈ ਉਥੈ ਨਿਭਹੀ ਨਾਲ, ਵਿਣ ਨਾਵੈ ਹੋਰ ਕਰਮ ਨਾ ਪਾਲ। ਨਾਮ ਇੱਥੇ ਵੀ ਨਿਭੇਗਾ, ਲੋਕ ਦਾ ਸੁੱਖ ਵੀ ਦੇਗਾ, ਤੇ ਨਾਮ ਪਰਲੋਕ ਵਿੱਚ ਵੀ ਤੇਰੀ ਬਾਂਹ ਨਹੀਂ ਛੱਡੇਗਾ। ਨਾਮ ਨੇ ਪਰਲੋਕ ਵਿੱਚ ਵੀ ਸਹਾਈ ਹੋਣਾ। ਮਹਾਰਾਜ ਆਖਦੇ ਆ, ਬ੍ਰਾਹਮਣ ਜੀ, ਬਾਕੀ ਸਾਰੇ ਕਰਮ ਕਾਂਡ ਛੱਡ ਦਿਓ, ਹੁਣ ਇੱਕੋ ਕਰਮ ਕਰੋ, ਨਾਮ ਜਪਣਾ, ਬਾਕੀ ਸਾਰੇ ਕਰਮਾਂ ਦੀ ਭਾਲ ਤਿਆਗ ਦਿਓ। ਵਿਣ ਨਾਵੈ ਹੋਰ ਕਰਮ ਨਾ ਭਾਲ। ਭਾਲ ਦਾ ਅਰਥ ਹੁੰਦਾ ਲੱਭਣਾ। ਬਿਨ ਨਾਵੈ ਹੋਰ ਕਰਮ ਨਾ ਭਾਲ। ਫਿਰ ਅੱਗੇ ਆਖਦੇ ਆ ਪੂਜਾ ਪ੍ਰੇਮ ਮਾਇਆ ਪਰਜਾਲ। ਤੁਸੀਂ ਪੂਜਾ ਕਰਦੇ ਹੋ, ਮਹਾਰਾਜ ਆਖਦੇ ਆ ਅਸਲੀ ਪੂਜਾ ਪਤਾ ਕਿਹੜੀ? ਅਸਲੀ ਪਰਮਾਤਮਾ ਨਾਲ ਪ੍ਰੇਮ ਪਤਾ ਕਿਹੜਾ? ਜੇ ਤੁਸੀਂ ਮਾਇਆ ਦਾ ਮਾਇਆ ਨੂੰ ਆਪਣੇ ਜੀਵਨ ਚੋਂ ਸਾੜ ਦਿੰਦੇ ਹੋ, ਵਿਕਾਰਾਂ ਨੂੰ ਸਾੜ ਦਿੰਦੇ ਹੋ, ਕਿਉਂਕਿ ਮਾਇਆ ਪ੍ਰਭਾਵ ਪਾਉਂਦੀ ਹੈ। ਮਾਇਆ ਵਿੱਚ ਆ ਕੇ ਹੀ ਧਾਰਮਿਕ ਬੰਦੇ ਵੀ ਮਾੜੇ ਕਰਮ ਕਮਾ ਜਾਂਦੇ। ਮਹਾਰਾਜ ਆਖਦੇ ਇਸ ਕਰਕੇ ਪੰਡਤ ਜੀ, ਪ੍ਰੇਮ ਜਦੋਂ ਪਰਮਾਤਮਾ ਨਾਲ ਪੈਦਾ ਹੁੰਦਾ ਹੈ, ਜੋ ਮਾਇਆ ਹੈ, ਜਿਹੜੀ ਮਾਇਆ ਸਾਡੇ ਤੇ ਪ੍ਰਭਾਵ ਬਹੁਤ ਪਾਉਂਦੀ ਹੈ, ਪਰ ਜਦੋਂ ਮਾਇਆ ਪ੍ਰੇਮ ਦਾ ਸਾਹਮਣਾ ਕਰਦੀ ਹੈ, ਫਿਰ ਮਾਇਆ ਉੱਥੇ ਸੜਦੀ ਹੈ, ਕਿਉਂਕਿ ਪਰਮਾਤਮਾ ਦੇ ਪ੍ਰੇਮ ਅੱਗੇ ਮਾਇਆ ਫਿੱਕੀ ਪੈ ਜਾਂਦੀ ਹੈ। ਹਜ਼ੂਰ ਨੇ ਬਚਨ ਕਿਹਾ, ਪੂਜਾ ਪ੍ਰੇਮ ਮਾਇਆ ਪਰ ਜਾਲ। ਜਾਲ ਦਾ ਅਰਥ ਹੁੰਦਾ ਜਾਲ ਦੇਣਾ, ਸਾੜ ਦੇਣਾ। ਏਕੋ ਵੇਖੋ ਅਵਰ ਨਾ ਭਾਲ। ਜੀਵਨ ਵਿੱਚ ਬਸ ਇੱਕ ਰੱਬ ਨੂੰ ਵੇਖ ਕੇ ਚੱਲਣਾ ਹੈ, ਅਸੀਂ ਸੱਜੇ ਖੱਬੇ ਨਹੀਂ ਕੁਝ ਵੇਖਣਾ। ਅਸੀਂ ਰੱਬ ਦਾ ਨਾਮ ਜਪਦੇ ਹਾਂ, ਬਸ ਉਹਦੇ ਵੱਲ ਹੀ ਤੁਰਨਾ ਹੈ। ਮਨ ਵਿੱਚ ਕਦੀ ਕੋਈ ਤਰਕ ਵਿਤਰਕ ਲੈ ਕੇ ਨਹੀਂ ਆਉਣਾ। ਹਜ਼ੂਰ ਅੱਗੇ ਆਖਦੇ ਆ, ਚੀਨੈ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੈ ਵਿਚਾਰ। ਸਤਿਗੁਰੂ ਜੀ ਨੇ ਬਚਨ ਕੀਤਾ, ਚੀਨੈ ਦਾ ਅਰਥ ਹੁੰਦਾ ਹੈ ਪਹਿਚਾਨਣਾ, ਪਹਿਚਾਨ ਕਰ ਲੈਣੀ, ਚੰਗੀ ਤਰ੍ਹਾਂ ਜਾਣ ਲੈਣਾ। ਮਹਾਰਾਜ ਆਖਦੇ ਆ ਚੰਗੀ ਤਰ੍ਹਾਂ ਜਾਣ ਲੈਣਾ, ਚੰਗੀ ਤਰ੍ਹਾਂ ਸਮਝ ਲੈਣਾ, ਪਹਿਚਾਨ ਹੋ ਜਾਣੀ ਵੀ ਤੱਤ ਕੀ ਹੈ, ਜੀਵਨ ਦਾ ਤੱਤ ਕੀ ਹੈ। ਸਾਨੂੰ ਅਸਲ ਵਿੱਚ ਹਕੀਕਤ ਇਹ ਹੈ ਕਿ ਸਾਨੂੰ ਅਸਲੀ ਤੱਤ ਦਾ ਗਿਆਨ ਹੀ ਨਹੀਂ ਹੁੰਦਾ ਵੀ ਅਸਲੀ ਤੱਤ ਜ਼ਿੰਦਗੀ ਦਾ ਹੈ ਕੀ, ਮਨੋਰਥ ਕੀ ਹੈ ਅਸਲੀ ਜ਼ਿੰਦਗੀ ਦਾ, ਮੇਨ ਪਦਾਰਥ ਕੀ ਹੈ ਜ਼ਿੰਦਗੀ ਦਾ। ਮਹਾਰਾਜ ਆਖਦੇ ਚੀਨੈ ਤਤ ਗਗਨ ਦਸ ਦੁਆਰ। ਜਿਹੜਾ ਪ੍ਰਮਾਤਮਾ ਦਾ ਨਾਮ ਹੈ ਉਹ ਹੈ ਇਸ ਜੀਵਨ ਦਾ ਤੱਤ। ਤੇ ਸਤਿਗੁਰੂ ਜੀ ਆਖਦੇ ਆ ਜਿਹੜੇ ਦਸਮ ਦਵਾਰ ਪ੍ਰਮਾਤਮਾ ਨੇ ਟਿਕਾਏ, ਨੌ ਦਰਵਾਜ਼ੇ ਆ ਨਾ ਸਾਡੇ, ਦਸਵਾਂ ਗੁਪਤ ਹੈ, ਨੌ ਦਰਵਾਜ਼ੇ ਹਰ ਇੱਕ ਦੇ ਖੁੱਲੇ ਆ। ਮਹਾਰਾਜ ਆਖਦੇ ਆ ਜਿਹੜਾ ਤੱਤ ਨੂੰ ਜਾਣ ਲੈਂਦਾ, ਸਮਝ ਲਓ ਦਸਵੇਂ ਦਵਾਰ ਦੇ ਆਕਾਸ਼ ਵਿੱਚ ਪਹੁੰਚ ਜਾਂਦਾ। ਉਹ ਦਸਮ ਦਵਾਰ ਦਾ ਉਹਨੂੰ ਪ੍ਰਾਪਤ ਕਰਨ ਵਾਲਾ ਬਣਦਾ, ਨਹੀਂ ਤੇ ਹਰ ਇੱਕ ਬੰਦਾ ਦਸਮ ਦੁਆਰ ਤੱਕ ਨਹੀਂ ਪਹੁੰਚ ਸਕਦਾ। ਬੰਦਾ ਤੇ ਨੌ ਦਰਵਾਜ਼ਿਆਂ ਵਿੱਚ ਉਲਝ ਕੇ ਰਹਿ ਜਾਂਦਾ ਇਹਨਾਂ ਵਿੱਚ। ਸਤਿਗੁਰੂ ਜੀ ਆਖਦੇ ਆ, ਜਿਹੜਾ ਫਿਰ ਇਸ ਅਵਸਥਾ ਤੇ ਪਹੁੰਚਦਾ ਉਹ ਕੀ ਕਰਦਾ? ਹਰ ਮੁਖ ਪਾਠ ਪੜੈ ਵਿਚਾਰ, ਉਹ ਆਪਣੇ ਮੁਖ ਤੋਂ ਹਰੀ ਹਰੀ ਕਰਦਾ। ਉਹਦੇ ਲਈ ਵੇਦਾਂ ਦਾ, ਸਿਮਰਤੀਆਂ ਦਾ, ਸਾਰਿਆਂ ਦਾ ਪਾਠ ਬਸ ਨਾਮ ਹੀ ਬਣ ਜਾਂਦਾ। ਉਹ ਫਿਰ ਨਾਮ ਤੇ ਜ਼ੋਰ ਦਿੰਦਾ, ਉਹ ਇੱਕੋ ਗੱਲ ਤੇ ਚੱਲ ਤਰਦਾ, ਜਿਹਨੂੰ ਮਹਾਰਾਜ ਕਹਿੰਦੇ ਆ ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਉਹ ਇਹ ਕਹਿ ਗੱਲ ਕਹਿੰਦੇ ਵੀ ਸਾਰੇ ਨਾਮ ਤੋਂ ਹੇਠਾਂ ਹੀ ਆ, ਨਾਮ ਤੋਂ ਉੱਪਰ ਨਹੀਂ ਹੈ ਕੋਈ ਵੀ ਸ਼ਲੋਕ, ਕੋਈ ਸ਼ਾਸਤਰ, ਕੋਈ ਸਿਮਰਤੀ। ਫਿਰ ਅੱਗੇ ਮਹਾਰਾਜ ਜੀ ਨੇ ਆਖਿਆ, ਏਕੋ ਵੇਖੋ ਅਵਰ ਨਾ ਪਾਲ ਚੀਨੈ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੈ ਵਿਚਾਰ, ਭੋਜਨ ਭਾਉ ਭਰਮ ਭਉ ਭਾਗੈ। ਹਜ਼ੂਰ ਆਖਦਿਆ, ਜਿਹੜਾ ਤੁਸੀਂ ਭੋਜਨ ਦਾ ਭੋਗ ਲਾਉਂਦੇ ਹੋ ਪਰਮਾਤਮਾ ਨੂੰ, ਚੰਗੀ ਗੱਲ ਹੈ, ਤੁਹਾਡੀ ਭਾਵਨਾ ਸ਼ਰਧਾ ਹੈ। ਮਹਾਰਾਜ ਆਖਦਿਆ, ਜੇ ਤੁਹਾਡੇ ਅੰਦਰ ਪ੍ਰੇਮ ਹੀ ਨਹੀਂ, ਭਾਉ ਹੀ ਨਹੀਂ, ਭਾਵਨਾ ਹੀ ਨਹੀਂ ਨਾ, ਜੇ ਤੁਸੀਂ ਇਕੱਲੀ ਫਾਰਮੈਲਿਟੀ ਪੂਰੀ ਕਰਦੇ ਹੋ ਫਿਰ ਨਹੀਂ। ਹੁਣ ਜਦੋਂ ਭਗਤ ਧੰਨਾ ਜੀ ਨੇ ਰੱਬ ਪ੍ਰਗਟ ਕੀਤਾ, ਹੁਣ ਭੋਗ ਤੇ ਧੰਨਾ ਵੀ ਲਾਉਂਦਾ ਸੀ, ਹਨਾ ਜੀ। ਸੋਚਿਓ, ਉਹਨੂੰ ਪੰਡਤ ਨੇ ਸਿਖਾਇਆ ਸਭ ਕੁਝ ਵੀ ਐਵੇਂ ਭੋਗ ਲਾਉਣਾ ਇਸ ਇੰਨੇ ਵਕਤ ਰੱਬ ਛਕਦਾ ਹੀ। ਉਹ ਭੋਲਾ ਬੰਦਾ ਸੀ, ਹਨਾ। ਤੇ ਪੰਡਤ ਉਹਨੂੰ ਚਾਰ ਗਿਆ ਵੀ ਇਹਨੇ ਕੀ ਬਣਨਾ, ਸਿੱਧਾ ਜਿਹਾ ਜੱਟ ਬੰਦਾ ਹੈ, ਤੇ ਕਿਉਂਕਿ ਉਹ ਸਿੱਧਾ ਖੇਤੀ ਕਰਨ ਵਾਲਾ ਜ਼ਿਮੀਂਦਾਰ ਸੀ ਉਹ। ਉਹਨੂੰ ਦੇ ਗਿਆ, ਠਾਕੁਰ ਦੇ ਗਿਆ ਤੇ ਕਹਿ ਦਿੱਤਾ ਇਹਨੂੰ ਭੋਗ ਲਾਉਣਾ। ਹੁਣ ਪੰਡਤ ਤੇ ਕਰਦੇ ਸੀ ਫਾਰਮੈਲਿਟੀ, ਭੋਗ ਅੰਦਰ ਥਾਲ ਰੱਖੀ, ਦੋ ਕੁ ਮਿੰਟ ਫਿਰ ਚੁੱਕ ਲਿਆਏ ਵੀ ਛਕ ਲਿਆ ਭੋਗ, ਭੋਗ ਲੱਗ ਗਿਆ। ਧੰਨਾ ਕਹਿੰਦਾ ਵੀ ਥਾਲ ਰੱਖੀ, ਥਾਲ ਉਵੇਂ ਉਹ ਕਹਿਣ ਲੱਗਾ ਨਾ ਛਕਿਆ ਨਹੀਂ ਆ ਰੱਬ ਨੇ, ਉੱਥੇ ਅੜ ਗਿਆ ਉਹ। ਤੇ ਫਿਰ ਉਹ ਆਖਦਾ, ਪ੍ਰਮਾਤਮਾ ਭੋਜਨ ਛਕੋ ਤੁਸੀਂ, ਜਿੰਨਾ ਚਿਰ ਤੁਸੀਂ ਨਹੀਂ ਭੋਜਨ ਛਕਦੇ ਮੈਂ ਵੀ ਨਹੀਂ ਛਕਣਾ। ਇਹ ਥਾਲ ਉਵੇਂ ਪਿਆ, ਚੋਂ ਤਾਂ ਕੁਝ ਖਾਧੇ ਨਹੀਂ ਤੁਸੀਂ। ਉਹ ਉਹਦੀ ਭਾਵਨਾ ਦੇਖੋ ਬੰਦੇ ਦੀ। ਉਹ ਆਖਦਾ ਮੈਂ ਭੋਜਨ ਰੱਖਿਆ ਪਰਮਾਤਮਾ ਅੱਗੇ, ਭੋਗ ਤਾਂ ਉਹਨੂੰ ਲਾਉਣਾ ਪੈਣਾ। ਹੁਣ ਉਹਦੀ ਭਾਵਨਾ ਫਿਰ ਰੱਬ ਨੂੰ ਪ੍ਰਗਟ ਕਰਦੀ ਹੈ ਤੇ ਭੋਜਨ ਛਕਣ ਲਈ ਮਜਬੂਰ ਕਰਦੀ ਹੈ। ਹੁਣ ਇਹ ਭਾਵਨਾ ਪੰਡਤਾਂ ਵਿੱਚ ਨਹੀਂ ਸੀ, ਉਹ ਤੇ ਇੱਕ ਕਰਮ ਕਾਂਡ ਕਰਨਾ ਸੀ ਵੀ ਠੀਕ ਹੈ, ਫਲ ਲਿਆਓ, ਫਰੂਟ ਲਿਆਓ, ਭੋਗ ਲੱਗ ਗਿਆ, ਚਲੋ ਵੀ।
ਪਰ ਜਿਹੜੀ ਭਾਵਨਾ, ਮਹਾਰਾਜ ਉਹੀ ਗੱਲ ਕੀਤੀ ਹੈ ਵੀ ਜੇ ਤੁਸੀਂ ਭੋਜਨ ਦਾ ਭੋਗ ਲਾਉਣਾ, ਭਾਵਨਾ ਰੱਖੋ, ਸਭ ਤੋਂ ਵੱਡੀ ਗੱਲ ਅੰਦਰ। ਪਾਤਸ਼ਾਹ ਨੇ ਬਚਨ ਕਿਹਾ, ਹਜ਼ੂਰ ਕਹਿਣ ਲੱਗੇ ਭੋਜਨ ਭਾਉ ਭਰਮ ਪਉ ਭਾਗੈ। ਜਿੱਦਣ ਤੁਹਾਡੇ ਅੰਦਰ ਭਾਵਨਾ ਆ ਗਈ ਤੇ ਸਮਝ ਲਓ ਤੁਹਾਡਾ ਪ੍ਰਮਾਤਮਾ ਦੇ ਅੱਗੇ ਤਿਆਰ ਕੀਤਾ ਭੋਜਨ ਦਾ ਭੋਗ ਲੱਗ ਜਾਏਗਾ ਤੇ ਜੀਵਨ ਚੋਂ ਸਾਰੇ ਭਰਮ, ਸਾਰੇ ਭਉ ਖਤਮ ਹੋ ਜਾਣਗੇ। ਪਹਾਰੂਆਰ ਪਹਾਰੂਰਾ ਸ਼ਬ ਚੋਰ ਨਾ ਲਾਗੈ। ਸਾਧ ਸੰਗਤ ਜੀ, ਪਹਾਰੂਰਾ ਇਹਦਾ ਅਰਥ ਹੈ ਪਹਿਰੇਦਾਰ, ਰਖਵਾਲਾ। ਜਦੋਂ ਪਰਮਾਤਮਾ ਦਾ ਨਾਮ ਜਪਦਾ, ਫਿਰ ਰੱਬ ਪਹਿਰੇਦਾਰ ਬਣਦਾ ਹੈ ਆਪਣੇ ਜਗਿਆਸੂ ਦਾ, ਆਪਣੇ ਭਗਤ ਦਾ। ਤੇ ਜਦੋਂ ਪਰਮਾਤਮਾ ਪਹਿਰੇਦਾਰ ਬਣਦਾ, ਫਿਰ ਜਿਹੜੇ ਪੰਜ ਵਿਕਾਰ ਨੇ ਨਾ, ਜਿਹੜੇ ਪੰਜੇ ਚੋਰ ਸਾਨੂੰ ਲੁੱਟਦੇ ਆ, ਜੋ ਸਾਡੇ ਥੋੜੇ ਬਹੁਤੇ ਕੀਤੇ ਸ਼ੁਭ ਕਰਮ ਸਭ ਲੁੱਟ ਕੇ ਲੈ ਜਾਂਦੇ ਆ ਨਾਲੋਂ ਨਾਲ ਹੀ। ਮਹਾਰਾਜ ਆਖਦੇ ਆ ਰੱਬ ਫਿਰ ਪਹਿਰੇਦਾਰ ਬਣਦਾ ਤੇ ਇਹਨਾਂ ਪੰਜਾਂ ਚੋਰਾਂ ਚੋਂ ਸਾਨੂੰ ਬਚਾਉਂਦਾ ਹੈ। ਪੰਜ ਚੋਰ ਤੇ ਸਾਡੇ ਅੰਦਰ ਹੀ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮਹਾਰਾਜ ਨੇ ਆਖਿਆ ਸੀ ਮਾਰ ਹੈ ਲੂਟ ਹੈ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ। ਇਹ ਮੈਨੂੰ ਰੋਜ਼ ਲੁੱਟਦੇ ਆ ਪੰਜੇ ਵਿਕਾਰ। ਤੇ ਮਹਾਰਾਜ ਕਿਹਦੇ ਅੱਗੇ ਪੁਕਾਰ ਕਰਾਂ? ਤੇ ਪੁਕਾਰ ਇੱਕੋ ਅੱਗੇ ਕੰਮ ਕਰਨੀ ਹੈ, ਰੱਬ ਅੱਗੇ, ਹੋਰ ਕਿਸੇ ਅੱਗੇ ਨਹੀਂ। ਹਜ਼ੂਰ ਨੇ ਆਖਿਆ ਇਹ ਫਿਰ ਜਦੋਂ ਪਹਿਰੇਦਾਰ ਬਣਦਾ ਨਾ ਰੱਬ, ਇਹ ਫਿਰ ਪੰਜੇ ਚੋਰਾਂ ਦੀ ਕੋਈ ਪੇਸ਼ ਨਹੀਂ ਚੱਲਦੀ। ਤਿਲਕ ਲਿਲਾਟ ਜਾਣੈ ਪ੍ਰਵੇਕ, ਮੱਥੇ ਦਾ ਮੱਥੇ ਤੇ ਲਾਇਆ ਹੋਇਆ ਤਿਲਕ, ਇਹ ਸਮਝ ਲੈ, ਇਹ ਦਿਖਾਵਾ ਨਾ ਕਰ। ਜੇ ਤੂੰ ਨਾਮ ਜਪਦਾ ਤੇ ਤੇ ਮੱਥੇ ਤੇ ਤਿਲਕ ਵੀ ਲੱਗਾ ਪ੍ਰਵਾਨ ਹੈ, ਜੇ ਨਾਮ ਨਹੀਂ ਜਪਦਾ ਫਿਰ ਤਿਲਕ ਵੀ ਪ੍ਰਵਾਨ ਨਹੀਂ। ਬੂਝੈ ਬ੍ਰਹਮ ਅੰਤਰ ਵਿਵੇਕ, ਸਤਿਗੁਰੂ ਜੀ ਆਖਦੇ ਆ ਜਿਸ ਮਨੁੱਖ ਨੇ ਵਿਵੇਕ ਮਤ ਨਾਲ ਜਾਣ ਲਿਆ, ਉਹਨੂੰ ਫਿਰ ਆਪਣੇ ਅੰਦਰੋਂ ਪਰਮਾਤਮਾ ਦਿਸਦਾ ਹੈ। ਆਚਾਰੀ ਨਹੀਂ ਜੀਤਿਆ ਜਾਏ, ਪਾਠ ਪੜੈ ਨਹੀਂ ਕੀਮਤ ਪਾਏ। ਤੁਸੀਂ ਜਿੰਨੇ ਮਰਜ਼ੀ ਆਚਾਰ ਤੋਂ ਭਾਵ ਹੁੰਦਾ ਤੁਹਾਡੇ ਕੀਤੇ ਹੋਏ ਕਰਮ, ਤੁਹਾਡਾ ਆਚਰਣ, ਆਚਰਣ ਤੋਂ ਭਾਵ ਜੋ ਮੇਰੇ ਕਰਮ ਹੋਣਗੇ ਉਹ ਮੇਰਾ ਆਚਰਣ ਹੋਏਗਾ ਨਾ। ਮਹਾਰਾਜ ਆਖਦੇ ਆ ਕਰਮ ਆਚਰਣ ਦੇ ਨਾਲ ਜਿੰਨੇ ਮਰਜ਼ੀ ਤੁਸੀਂ ਆਚਾਰ ਕਰੀ ਜਾਓ, ਉਵੇਂ ਰੱਬ ਜਿੱਤਿਆ ਨਹੀਂ ਜਾਣਾ। ਰੱਬ ਜਿੱਤਿਆ ਜਾਣਾ ਹੈ ਨਾਮ ਜਪਣ ਨਾਲ। ਤੁਸੀਂ ਲੱਖ ਕਰਮ ਕਰੀ ਜਾਓ, ਹਾਂ, ਰੱਬ ਨਹੀਂ ਜਿੱਤਿਆ ਜਾਏਗਾ। ਰੱਬ ਨੇ ਜਿੱਤਣਾ ਹੈ ਕੇਵਲ ਤੇ ਕੇਵਲ ਇੱਕੋ ਨਾਮ ਜਪਣ ਨਾਲ, ਹੋਰ ਕੋਈ ਢੰਗ ਹੀ ਨਹੀਂ ਹੈ ਰੱਬ ਨੂੰ ਵਸ ਵਿੱਚ ਕਰਨ ਦਾ। ਜਦੋਂ ਤੁਸੀਂ ਪ੍ਰੇਮ ਨਾਲ ਨਾਮ ਜਪੋਗੇ, ਉਹ ਤਾਂ ਵਸ ਵਿੱਚ ਹੁੰਦਾ ਹੈ। ਪਾਠ ਪੜੈ ਨਹੀਂ ਕੀਮਤ ਪਾਏ, ਤੂੰ ਜਿੰਨੇ ਮਰਜ਼ੀ ਵੇਦ ਸ਼ਾਸਤਰਾਂ ਦੇ ਪਾਠ ਪੜ੍ਹ ਲੈ, ਤੂੰ ਰੱਬ ਦਾ ਅੰਤ ਨਹੀਂ ਪਾ ਸਕਦਾ। ਅਸ਼ਟ ਦਸੀ ਚੋਹ ਭੇਦ ਨਾ ਪਾਇਆ। ਮਹਾਰਾਜ ਆਖਦੇ ਆ ਪੁਰਾਣ ਨੇ, ਸ਼ਾਸਤਰ ਨੇ, ਚਾਰ ਵੇਦ ਨੇ, ਇਹ ਵੀ ਰੱਬ ਦਾ ਭੇਦ ਨਹੀਂ ਪਾ ਸਕੇ। ਨਾਨਕ ਸਤਿਗੁਰ ਬ੍ਰਹਮ ਦਿਖਾਇਆ। ਹਜ਼ੂਰ ਕਹਿਣ ਲੱਗੇ ਬਸ ਜਿੰਨੇ ਨਾਮ ਜਪਿਆ, ਉਹਨੂੰ ਹੀ ਪਰਮਾਤਮਾ ਨੇ ਬ੍ਰਹਮ ਦੇ ਦਰਸ਼ਨ ਕਰਵਾਏ ਆ। ਉਂਝ ਕਰਮ ਕਾਂਡ ਕਾਂਡਾਂ ਨਾਲ ਰੱਬ ਬ੍ਰਹਮ ਨਹੀਂ ਮਿਲਦਾ ਕਿਸੇ ਨੂੰ ਵੀ। ਇਸ ਕਰਕੇ ਮਹਾਰਾਜ ਨੇ ਸਾਨੂੰ ਪਖੰਡਾਂ ਚੋਂ ਕੱਢਿਆ, ਕਰਮ ਕਾਂਡਾਂ ਚੋਂ ਕੱਢਿਆ, ਤੇ ਕਿਤੇ ਨਾ ਕਿਤੇ ਅੱਜ ਫਿਰ ਅਸੀਂ ਉਹਨਾਂ ਥੋੜੇ ਬਹੁਤੇ ਕਰਮ ਕਾਂਡਾਂ ਵਿੱਚ ਫਿਰ ਫਸਦੇ ਜਾਂਦੇ ਹਾਂ, ਪਈ ਜਾਂਦੇ ਹਾਂ। ਜੋ ਪੰਡਤਾਂ ਨੇ ਸ਼ੁਰੂ ਕੀਤਾ ਨਾ, ਤਰਾਸਦੀ ਇਹੀ ਹੈ ਵੀ ਮਹਾਰਾਜ ਤੇ ਪੰਡਤਾਂ ਨੂੰ ਰੋਕਦੇ ਰਹੇ, ਬ੍ਰਾਹਮਣਾਂ ਨੂੰ ਰੋਕਦੇ ਵੀ ਆਹ ਕੰਮ ਨਾ ਕਰੋ ਤੁਸੀਂ, ਤੇ ਗੁਰੂ ਨਾਨਕ ਦਾ ਸਿੱਖ ਹੋ ਕੇ ਉਹਨਾਂ ਦੇ ਕੰਮ ਇਹਨੇ ਫੜ ਲਿਆ। ਇਹ ਸੱਚਾਈ ਹੈ। ਕੋਈ ਪੰਡਤ ਸਾਨੂੰ ਕਹਿ ਦਿੰਦਾ ਵੀ ਲੈ ਤੂੰ ਫਲਾਣੇ ਦਿਨ ਦਸ ਰੁਪਏ ਦੀ ਕਾਲੇ ਮਾਂਹ ਦੀ ਦਾਲ ਚੜ੍ਹਾਈ, ਉਹ ਹੀ ਕਰ, ਅਸੀਂ ਉਹ ਕਰ ਲਿਆ ਸ਼ੁਰੂ ਕੰਮ। ਤੂੰ ਸ਼ਨੀਵਾਰ ਥੋੜ੍ਹਾ ਜਿਹਾ ਤੇਲ ਲੈ ਜੀ, ਚਲੋ ਦਾਲ ਲੈ ਕੇ ਆਓ ਤੁਸੀਂ, ਮਣ ਦੋ ਮਣ ਦਾਲ ਲੈ ਕੇ ਆਓ, ਸਵਾਦ ਵੀ ਆਵੇ ਲੰਗਰ ਵਿੱਚ ਦੇਣ ਦਾ ਨਾ। ਤੁਸੀਂ ਪੰਡਤ ਦੇ ਕਹਿਣ ਤੇ ਤੁਸੀਂ ਦਸਾਂ ਦੀ ਦਾਲ, ਕਾਲੇ ਮਾਂਹ ਦੀ, ਕਦੀ ਉਹ ਦਾਲ ਕਦੀ ਉਹ ਚੀਜ਼ ਲੈ ਕੇ ਆ ਜਾਂਦੇ, ਇਹ ਚੰਗੀਆਂ ਨਹੀਂ ਗੱਲਾਂ। ਅਸੀਂ ਸਾਡੇ ਕੋਲ ਗੁਰੂ ਨਾਨਕ ਵਰਗਾ ਗੁਰੂ ਹੈ ਤੇ ਅਸੀਂ ਫਿਰ ਪੰਡਤਾਂ ਜੋਤਸ਼ੀਆਂ ਦੇ ਚੱਕਰਾਂ ਵਿੱਚ ਕਿਉਂ ਪੈਣਾ? ਵਾਸਤੂ ਸ਼ਾਸਤਰਾਂ ਦੇ ਵੀ ਚੀਜ਼ਾਂ ਨਾ, ਘਰ ਬਣਾਉਣਾ ਤੇ ਅਸੀਂ ਵਾਸਤੂ ਸ਼ਾਸਤਰ ਦੇ ਮੁਤਾਬਕ ਤੁਰਦੇ ਆ। ਗੁਰੂ ਸਾਹਿਬ ਨੇ ਤੇ ਕਰਤਾਰਪੁਰ ਵਸਾਇਆ, ਕੋਈ ਵਾਸਤੂ ਸ਼ਾਸਤਰ ਨਹੀਂ ਅਪਣਾਇਆ ਮਹਾਰਾਜ, ਉਦੋਂ ਵੀ ਸੀ ਇਹ। ਅਨੰਦਪੁਰ ਵਸਾਇਆ ਮਹਾਰਾਜ ਨੇ ਤੇ ਕੋਈ ਵਾਸਤੂ ਸ਼ਾਸਤਰ ਨਹੀਂ ਅਪਣਾਇਆ। ਅੰਮ੍ਰਿਤਸਰ ਵਸਾਇਆ, ਕੋਈ ਵਾਸਤੂ ਸ਼ਾਸਤਰ ਨਹੀਂ, ਕਿਸੇ ਨੂੰ ਨਹੀਂ ਬੁਲਾਇਆ ਵੀ ਦੱਸੋ ਮੂੰਹ ਕਿੱਧਰ ਕਰੀਏ ਆਪਾਂ। ਮਹਾਰਾਜ ਨੇ ਉਹਨਾਂ ਨੇ ਆਖਿਆ ਜੇ ਮੈਂ ਮੱਕੇ ਜਾ ਕੇ ਕਹਿ ਸਕਦਾ ਰੱਬ ਚਾਰੇ ਪਾਸੇ ਹੈ, ਮੈਂ ਮੱਕਾ ਘੁਮਾ ਦਿੱਤਾ ਹੈ, ਤੇ ਮੇਰਾ ਸਿੱਖ ਆਪਣੇ ਘਰ ਦਾ ਮੂੰਹ ਰੱਖਣ ਲੱਗਿਆ ਸੌ ਵਾਰ ਸੋਚਦਾ ਕਿੱਧਰ ਰੱਖਣਾ ਹੈ। ਇਸ ਕਰਕੇ ਜੋ ਚੀਜ਼ਾਂ ਪੰਡਤਾਂ ਨੇ ਕ੍ਰੀਏਟ ਕੀਤੀਆਂ ਸੀ, ਬ੍ਰਾਹਮਣਾਂ ਨੇ ਕ੍ਰੀਏਟ ਕੀਤੀਆਂ ਸੀ, ਸਤਿਗੁਰ ਨੇ ਉਹਨਾਂ ਚੋਂ ਕੱਢਿਆ ਵੀ ਕਿ ਕਰਮ ਕਾਂਡ ਹੈ, ਤੇ ਸਿੱਖ ਫਿਰ ਉਹਨਾਂ ਵਿੱਚ ਉਸ ਦਲਦਲ ਵਿੱਚ ਧੱਸਦਾ ਜਾਂਦਾ ਹੈ। ਇਹ ਸੋਚਣ ਦਾ ਵਿਸ਼ਾ ਹੈ, ਸੋਚਣਾ ਚਾਹੀਦਾ ਹਰ ਇੱਕ ਬੰਦੇ ਨੂੰ। ਸਤਿਗੁਰੂ ਜੀ ਕਿਰਪਾ ਕਰਨ। ਆਓ ਥੋੜਾ ਜਿਹਾ ਸਮਾਂ ਆਪਾਂ ਨਾਮ ਨਾਲ ਜੁੜਨਾ, ਸਾਰੇ ਕਿਰਪਾ ਕਰਿਆ ਜੇ ਕੋਈ ਰਸਨਾ ਵਾਂਝੀ ਨਾ ਰਹੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।